ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਗੁਰੂ ਰਵਿਦਾਸ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ। ਸਾਡੇ ਸੁਪਨਿਆਂ ਨੂੰ ਲੋਕੋ, ਅਸੀਂ ਜੋ ਸੋਚਦੇ ਹਾਂ ਲੋਕੋ, ਸਾਡੇ ਬੱਚਿਆਂ ਦੇ ਖੁਆਬਾਂ ਨੂੰ ਲੋਕੋ, ਸਾਡੇ ਹਿੱਸੇ ਦੀਆਂ ਨੌਕਰੀਆਂ ਨੂੰ ਲੋਕੋ, ਜਿਹੜੀਆਂ ਨੌਕਰੀਆਂ ਸਾਡੀਆਂ ਸੀ, ਜਿਹੜੀਆਂ ਸਾਡੇ ਹਿੱਸੇ ਦੀਆਂ ਨੌਕਰੀਆਂ ਸੀ, ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ। ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ। ਝੂਠਾ ਮੂਠਾ ਗਾਉਂਦਾ ਨਹੀਂ ਓ, ਝੂਠਾ ਮੂਠਾ ਗਾਉਂਦਾ ਨਹੀਂ ਓ, ਝੂਠਾ ਮੂਠਾ ਗਾਉਣਾ ਨਹੀਂ ਓ, ਝੂਠਾ ਮੂਠਾ ਗਾਉਣਾ ਨਹੀਂ ਓ। ਕੀ ਗਾਉਣਾ? ਗਾਉਣਾ ਕੀ ਆ? ਝੂਠਾ ਮੂਠਾ ਗਾਉਣਾ ਨਹੀਂ ਓ, ਝੂਠਾ ਅਸੀਂ ਗਾਉਣਾ ਨਹੀਂ ਓ। ਗਾਉਣਾ ਅਸੀਂ ਸੱਚ, ਗਾਉਣਾ ਅਸੀਂ ਸੱਚ, ਗਾਉਣਾ ਅਸੀਂ ਸੱਚ, ਗਾਉਣਾ ਅਸੀਂ ਸੱਚ, ਗਾਉਣਾ ਅਸੀਂ ਸੱਚ। ਝੂਠਾ ਮੂਠਾ ਸੁਣਨਾ ਨਹੀਂ ਓ, ਝੂਠਾ ਮੂਠਾ ਸੁਣਨਾ ਨਹੀਂ ਓ। ਸੁਣਨਾ ਅਸੀਂ ਸੱਚ, ਸੁਣਨਾ ਅਸੀਂ ਸੱਚ। ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ, ਉਹ ਮਾਰੀ ਜਿਨ੍ਹਾਂ ਨੇ ਸੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਤਾਂ ਸਾਡੇ ਹੋ ਨਹੀਂ ਸਕਦੇ। ਇਸ ਮੰਚ ਤੇ ਖੜ ਕੇ ਉਹਨਾਂ ਨੇ ਤੁਹਾਡੇ ਘਰਾਂ ਵਿੱਚ ਆ ਕੇ ਰੋਣਾ ਆ, ਮੰਜੇ ਤੇ ਬਹਿ ਕੇ ਰੋਣਗੇ। ਉਹਨਾਂ ਨੇ ਆਪਣੇ ਬੱਚੇ ਸੈੱਟ ਕੀਤੇ ਆ ਵਿਦੇਸ਼ਾਂ 'ਚ। ਉਹਨਾਂ ਦੇ ਕੋਲ ਜ਼ਮੀਨਾਂ ਦੀ ਘਾਟ ਨਹੀਂ, ਜਾਇਦਾਦਾਂ ਦੀ ਘਾਟ ਨਹੀਂ, ਉਹਨਾਂ ਦੇ ਕੋਲ ਟਰਾਂਸਪੋਰਟਾਂ ਦੀ ਘਾਟ ਨਹੀਂ, ਉਹਨਾਂ ਦੇ ਕੋਲ ਪੰਪਾਂ ਦੀ ਘਾਟ ਨਹੀਂ, ਉਹਨਾਂ ਕੋਲ ਭੱਠਿਆਂ ਦੀ ਘਾਟ ਨਹੀਂ, ਉਹਨਾਂ ਕੋਲ ਬਿਜ਼ਨਸ ਦੀ ਘਾਟ ਨਹੀਂ। ਇੰਦੂ ਭਾਈ ਵੱਲੋਂ ਬਹੁਤ ਸਾਰਾ ਮਾਣ, ਬਹੁਤ ਜ਼ਿਆਦਾ ਮਾਣ। ਪੂਰਾ ਐਂਡ ਤੱਕ ਬੋਲਾਂਗੇ, ਪੂਰਾ ਐਂਡ ਤੱਕ ਬੋਲਾਂ ਭਰਾ ਦੇ ਉੱਤੇ। ਮੈਨੂੰ ਸੁਣਦਾ ਭਾਈ ਘੱਟ ਆ, ਮੈਂ ਥੋੜਾ ਬੋਲਾ ਹੋਇਆ, ਮੈਨੂੰ ਇਦਾਂ ਦੁਬਾਰਾ ਆ ਕੇ ਦੱਸੋ ਭਾਜੀ। ਆਇਆ ਮੈਂ ਨਹੀਂ, ਨਾ ਨਾ, ਇਦਾਂ ਨਹੀਂ ਭਾਜੀ, ਨਹੀਂ ਨਹੀਂ, ਉਹ ਤਾਂ ਮੈਂ ਬੋਲਦਾ ਹੀ ਹੁੰਦਾ, ਉਹ ਤੁਸੀਂ ਸੁਣਦੇ ਸੁਣਦੇ ਆ। ਜਿਹੜੇ ਲੋਕ ਤੁਹਾਡੇ ਕੋਲ ਆ ਕੇ ਕਹਿਣਗੇ, ਰੋਣਗੇ, ਜਿਹੜੇ 5 ਸਾਲ ਐਸ਼ ਕੀਤੀ ਆ, ਜਿਨ੍ਹਾਂ ਨੇ 10 ਸਾਲ ਐਸ਼ ਕੀਤੀ ਆ, 15 ਸਾਲ ਐਸ਼ ਕੀਤੀ ਆ, 20 ਸਾਲ ਐਸ਼ ਕੀਤੀ ਆ, 25, 30 ਸਾਲ, ਜਦੋਂ ਦਾ ਇਹ ਮੁਲਕ ਬਟਵਾਰਾ ਕਰਦਾ ਉਦੋਂ ਦੀ ਉਹ ਐਸ਼ ਹੀ ਕਰਦੇ ਆ। ਤੇ ਉਹਨੀ ਤੁਹਾਡੇ ਘਰਾਂ 'ਚ ਆ ਕੇ ਰੋਣਾ ਤੁਹਾਡੇ ਮੂਹਰੇ ਬੀਬੀਓ, ਤੁਹਾਡੇ ਮੂਹਰੇ ਆ ਕੇ ਰੋਣ ਵਾਲੇ ਆ ਉਹ। ਉਹਨਾਂ ਜਦੋਂ ਰੋਣਾ ਆ ਤੇ ਤੁਹਾਨੂੰ ਉਹ ਲੋਕ ਇਮੋਸ਼ਨਲ ਬਲੈਕਮੇਲ ਕਰਨਗੇ, ਇਮੋਸ਼ਨਲ ਬਲੈਕਮੇਲ। ਤੇ ਅਸੀਂ ਲੋਕ, ਕਿਉਂਕਿ ਅਸੀਂ ਲੋਕ ਉਦਾਂ ਦੇ ਆ, ਕਿਉਂਕਿ ਅਸੀਂ ਇਸ ਮੁਲਕ ਦੇ ਰਾਜੇ ਆ, ਅਸੀਂ ਇਸ ਮੁਲਕ ਦੇ ਰਾਜੇ ਆ, ਤੇ ਅਸੀਂ ਜਲਦੀ ਆਪਣਾ ਜੋ ਰਾਜ ਭਾਗ ਅਗਲੇ ਨੂੰ ਫੜਾ ਦਿੰਦੇ ਆ। ਇਹ ਸਵਾਲ ਨਹੀਂ ਹੋਣਾ ਇਮੋਸ਼ਨਲ ਬਲੈਕਮੇਲ, ਹੋਇਓ ਨਾ। ਮੈਨੂੰ ਇਹ ਪਤਾ ਕਿ ਤੁਹਾਡੇ ਪੈਰਾਂ ਵਿੱਚ ਕਿਸੇ ਦੇ ਨੰਬਰ 6 ਨੰਬਰ ਪਾਇਆ ਹੁੰਦਾ, 7 ਨੰਬਰ ਪਾਇਆ ਹੁੰਦਾ, ਕਿਸੇ ਦੇ 8 ਨੰਬਰ ਪਾਇਆ ਹੁੰਦਾ, ਕਿਸੇ ਦੇ 10 ਨੰਬਰ ਪਾਇਆ ਹੁੰਦਾ। ਪਰ ਤੁਸੀਂ ਕੋਸ਼ਿਸ਼ ਕਰਨੀ ਆ ਕਿ ਜਿਨ੍ਹਾਂ ਨੇ ਤੁਹਾਡੀ ਗੱਲ ਨਹੀਂ ਸੁਣੀ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ। ਝੂਠਾ ਮੂਠਾ ਸੁਣਨਾ ਨਹੀਂ ਓ, ਸੁਣਨਾ ਅਸੀਂ ਸੱਚ। ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ।
ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ।
ਬਾਬਾ ਸਾਹਿਬ ਦੇ ਯੋਧੇ ਸੁਣ ਲਓ, ਫੱਟੇ ਦਿੰਦੇ ਚੱਕ, ਫੱਟੇ ਦਿੰਦੇ ਚੱਕ, ਫੱਟੇ ਦਿੰਦੇ ਚੱਕ, ਫੱਟੇ ਦਿੰਦੇ।
ਚੱਕ, ਫੱਟੇ ਦਿੰਦੇ ਚੱਕ, ਫੱਟੇ ਦਿੰਦੇ ਚੱਕ। ਉਹਨਾਂ ਨੇ ਆ ਕੇ ਕਹਿਣਾ ਕਿ ਬੀਬੀ, ਸਵੇਰ ਦੀ ਰੋਟੀ ਨਹੀਂ ਖਾਧੀ ਅਸੀਂ, ਤੜਕੇ ਦੇ ਘਰੋਂ ਨਿਕਲੇ ਆ, ਭੁੱਖ ਨਿਭਾਣੇ, ਅਸੀਂ ਪਾਣੀ ਨਹੀਂ ਪੀਤਾ, ਪਰ ਤੁਹਾਨੂੰ ਨਹੀਂ ਏਦਾਂ ਕਹਿਣਾ। ਪਰ ਉਹ ਕਰਦੇ ਕੀ ਹੁੰਦੇ, ਜਰਾ ਧਿਆਨ ਨਾਲ ਸੁਣਿਓ। ਗੱਲਾਂ ਦੇ ਨਾਲ ਢਿੱਡ ਭਰਦੇ ਨੇ, ਮਿਸ਼ਨ ਹੋਰਾਂ ਦਾ ਇਹ ਪੜ੍ਹਦੇ ਨੇ। ਗੱਲਾਂ ਦੇ ਨਾਲ ਢਿੱਡ ਭਰਦੇ ਨੇ, ਮਿਸ਼ਨ ਹੋਰਾਂ ਦਾ ਇਹ ਪੜ੍ਹਦੇ ਨੇ। ਜਿਹੜੇ ਕਹਿੰਦੇ ਅਸੀਂ ਰੋਟੀ ਨਹੀਂ ਖਾਧੀ, ਜਿਹੜੇ ਮੰਤਰੀ ਸੰਤਰੀ ਆਉਣਗੇ ਜਾਂ ਜੋ ਵੀ ਆਉਂਦੇ ਆ, ਜਿਹੜੇ ਕਹਿੰਦੇ ਪਾਣੀ ਨਹੀਂ ਪੀਤਾ, ਉਹ ਤੁਹਾਡੇ ਕੋਲੋਂ ਜਾ ਕੇ ਕੰਮ ਕਰਕੇ ਸ਼ਾਮ ਨੂੰ ਹੋਟਲ 'ਚ ਜਾਣਗੇ। ਉੱਥੇ ਕਰਨਾ ਨਹੀਂ ਖਾਂਦੇ ਮੁਰਗ ਮੁਸੱਲਮ ਉਹ ਤਾਂ। ਬੀਬੀਆਂ ਘਰ ਗੱਲਾਂ ਕਰਦੀਆਂ ਹੁੰਦੀਆਂ, ਕੁੜੇ ਬੜਾ ਚੰਗਾ ਸੀ, ਨੀ ਬੜਾ ਰੋਂਦਾ ਸੀ, ਬਹੁਤ ਹਾਲਾਤ ਮਾੜੇ ਸੀ ਉਹਦੇ। ਬੀਬੀਆਂ ਨੇ ਗੱਲਾਂ ਕਰਨੀਆਂ ਕਿ ਬਹੁਤ ਹਾਲਾਤ ਮਾੜੇ ਸੀ, ਵਿਚਾਰਾ ਭੁੱਖਾ ਹੀ ਤੁਰਿਆ ਸਵੇਰ ਦਾ। ਪਰ ਬੀਬੀਆਂ ਤੇ ਇਹ ਗੱਲਾਂ ਕਰਦੀਆਂ ਹੁੰਦੀਆਂ ਤੇ ਉਲਟ ਉਹ ਕੀ ਕਰ ਰਿਹਾ ਹੁੰਦਾ? ਖਾਂਦੇ ਮੁਰਗ ਮੁਸੱਲਮ ਇਹ ਤਾਂ, ਖੋਲ੍ਹ ਲੈਂਦੇ ਨੇ ਡੱਟ, ਖੋਲ੍ਹ ਲੈਂਦੇ ਨੇ ਡੱਟ। ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹ ਨੇ ਕੋਲੀ ਚੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ।
ਕੋਲੀ ਚੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹਨੇ ਕੋਲੀ ਚੱਟ।
ਸੁਣ ਕੇ, ਝੂਠੇ ਮੂਠੇ ਜੋ ਲਾਰੇ ਲਾਉਂਦੇ, ਝੂਠੇ ਮੂਠੇ ਜੋ ਲਾਰੇ ਲਾਉਂਦੇ, ਉਹਨਾਂ ਦੀ ਝਾੜ ਨਹੀਂ ਪੈਣੀ ਮੱਖ, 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 ਝਾੜ ਨਹੀਂ ਪੈਣੀ ਮੱਖ। ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ।
ਕੋਲੀ ਚੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹਨੇ ਕੋਲੀ ਚੱਟ।
ਸੁਣ ਕੇ, ਪਰਦੇ ਕੰਨ ਦੇ ਪਾੜ ਦਿੰਦੇ ਨੇ, ਇੰਨੀਆਂ ਗੱਲਾਂ ਕਰਦੇ ਨੇ। 5 ਸਾਲ ਇਹ ਨਜ਼ਰ ਨਹੀਂ ਆਉਂਦੇ, 5 ਸਾਲ ਇਹ ਨਜ਼ਰ ਨਹੀਂ ਆਉਂਦੇ। ਹੁਣੀ ਆ ਗਏ ਬਣ ਕੇ ਘਰ ਦੇ ਨੇ, ਹੁਣੀ ਆ ਗਏ ਬਣ ਕੇ। ਉਹ 5 ਸਾਲ ਇਹ ਚੂਸ ਚੂਸ ਕੇ, 5 ਸਾਲ ਇਹ ਚੂਸ ਚੂਸ ਕੇ ਰੱਜੇ ਨਹੀਂ ਉਹ ਲੱਤ। ਬਾਬਾ ਸਾਹਿਬ ਦੇ ਮਿਸ਼ਨ ਨੂੰ ਲੋਕੋ ਮਾਰੀ ਜਿਨ੍ਹਾਂ ਨੇ ਸੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ।
ਉਹਦੇ ਕੋਲੀ ਚੱਟ, ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹਦੇ ਕੋਲੀ ਚੱਟ।
ਆਪਣੇ ਭਾਈ, ਉਹਨੇ ਪਤਾ ਕੀ ਕਹਿਣਾ? ਜਿਹੜੇ ਨੇਤਾ, ਜਿੱਦਾਂ ਮੰਨ ਲਾ ਜਿਹੜੇ ਚੱਕਵੇਂ ਜਿਹੇ ਹੁੰਦੇ, ਚੱਕਵੇਂ ਜਿਹੜੇ ਹੁੰਦੇ ਆ ਲੋਕ, ਉਹ ਪਤਾ ਗੱਲ ਨਹੀਂ ਕਰਨਾ। ਆ ਕੇ ਪੈਰੀਂ ਹੱਥ ਲਾਉਂਦੇ, ਰੋ ਰੋ ਕੇ ਉਹ ਦਰਦ ਸੁਣਾਉਂਦੇ। ਆ ਕੇ ਪੈਰੀਂ ਹੱਥ ਲਾਉਂਦੇ, ਰੋ ਰੋ ਕੇ ਉਹ ਦਰਦ ਸੁਣਾਉਂਦੇ। ਦਲਤਾ ਤੇਰਾ ਕੋਠਾ ਕੱਚਾ, ਹਰੇ ਹਰੇ ਹੈ ਬਾਗ ਦਿਖਾਉਂਦੇ, ਹਰੇ ਹਰੇ ਹੈ ਬਾਗ ਦਿਖਾਉਂਦੇ, ਹਰੇ ਹਰੇ। ਪਾ ਕੇ 500 ਦਾ ਜੇਬ ਵਿੱਚ ਖੋਲ੍ਹ ਦਿੰਦੇ ਨੇ ਹੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ। ਸੂਟਾਂ ਵਿੱਚ ਰੱਖ ਰੱਖ ਕੇ 500-500 ਲਿਆਉਣਗੇ ਉਹ, ਫਿਰ ਦਾਰੂ ਪਾਉਣਗੇ। ਫਿਰ ਜਦੋਂ ਤੁਹਾਡੀ ਜੇਬ 'ਚ 500 ਰੁਪਏ ਪਾਉਣਾ, 500 ਪਾ ਕੇ ਕਹਿਣਾ ਦੁਕਾਨ ਜਾ ਕੇ ਰਾਸ਼ਨ ਲੈ ਆਈਂ, ਖੰਡ ਲੈ ਆਈਂ, ਆਹ ਲੈ ਆਈਂ, ਆਹ ਲੈ ਆਈਂ, ਯਾਨੀ ਪੂਰੀ ਦੁਕਾਨ ਲੈ ਕੇ ਕਹਿਣਾ 500 ਦੀ ਦੁਕਾਨ ਲੈ ਆਈਂ, ਯਾਨੀ ਦੁਕਾਨ ਖੋਲ੍ਹ ਦਿੰਦੇ ਆ 500 ਜੇਬ 'ਚ ਪਾ ਕੇ।
ਗੱਲ ਸੁਣ ਲਓ ਹੁਣ ਨੌਜਵਾਨੋ, ਪੁਰਖਿਆਂ ਦੇ ਇਤਿਹਾਸ ਨੂੰ ਜਾਣੋ। ਰਾਜੇ ਹੋ ਤੁਸੀਂ ਇਸ ਦੇਸ਼ ਦੇ, ਆਪਣਾ ਆਪਣਾ ਮੂਲ ਪਛਾਣੋ, ਆਪਣਾ ਆਪਣਾ ਮੂਲ ਪਛਾਣੋ। ਹਾਂਜੀ, ਸੁਣ ਕੇ, ਸਾਡੀਆਂ ਵੋਟਾਂ ਕਿੱਧਰ ਗਈਆਂ? ਸਾਡੀਆਂ ਵੋਟਾਂ ਕਿੱਧਰ ਗਈਆਂ? ਮੈਂਹਮੀ ਮਾਰਨ ਕੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ, ਉਹਦੇ ਕੋਲੀ ਚੱਟ। ਲਾਸਟ ਆਪਾਂ, जो बिकते हैं, ਧਿਆਨ ਨਾਲ ਸੁਣ ਕੇ ਭਾਜੀ, ਪੈਸੇ ਬਾਅਦ ਕਰ ਲਿਓ। जो बिकते हैं वो टिकते नहीं। ਰਾਮ ਪ੍ਰਕਾਸ਼ ਭਾਜੀ, जो बिकते हैं वो टिकते नहीं, जो टिकते हैं वो, जो टिकते हैं वो नहीं बिकते, वो टिकते ही है। ਸਾਡਾ ਹਿੱਸਾ ਖਾ ਗਏ ਸਾਰਾ, ਕਰ ਗਏ ਰੱਜ ਰੱਜ ਘਾਲਾਂ ਮਾਲਾਂ, ਕਰਦੇ ਰੱਜ ਰੱਜ ਘਾਲਾਂ ਮਾਲਾਂ। ਕੰਧਾਂ ਨੂੰ ਹੈ ਖਾ ਗਿਆ ਕੱਲਰ, ਬਾਲਿਆਂ ਨੂੰ ਹੈ ਲੱਗਿਆ ਜਾਲਾ। ਕੰਧਾਂ ਨੂੰ ਹੈ ਖਾ ਗਿਆ ਕੱਲਰ, ਬਾਲਿਆਂ ਨੂੰ ਹੈ ਲੱਗਿਆ ਜਾਲਾ। ਚੌਧਰ ਕਰਦੇ ਸਾਡੇ ਤੇ ਜੋ, ਚੌਧਰਾਂ ਕਰਦੇ ਸਾਡੇ ਤੇ ਜੋ, ਉਹ ਵੀ ਨਹੀਂ ਉਹ ਘੱਟ। ਉਹ ਤਾਂ ਸਾਡੇ ਹੋ ਨਹੀਂ ਸਕਦੇ।